ਪਰਮਾਤਮਾ ਦੇ ਅੱਗੇ ਭਗਤ ਹਮੇਸ਼ਾ ਬੇਨਤੀਆਂ ਕਰਦੇ ਆਏ, ਹੁਣ ਵੀ ਕੀਤੀਆਂ ਦੋ ਚਾਰ ਲਾਈਨਾਂ। ਪ੍ਰਭ ਬਦਲ ਦੇ ਤਕਦੀਰ, ਸਾਡੀ ਤਕਦੀਰ ਨੂੰ ਬਦਲ ਦੇ। ਤਦਬੀਰ ਆਪਣੀ ਆਪ ਸਮਝਾਈਆ, ਕਰਮਾਂ ਉੱਤੇ ਮਾਰ ਲਕੀਰ। ਬਹੁਤ ਕੁਝ ਸਾਡੇ ਕੋਲ ਹੋ ਗਿਆ, ਤੂੰ ਸਮਰੱਥ ਹੈ, ਉਹਦੇ ਉੱਤੇ ਲਕੀਰ ਮਾਰ ਦੇ। ਪ੍ਰਭ ਬਦਲ ਦੇ ਤਕਦੀਰ, ਤਦਬੀਰ ਆਪਣੀ ਆਪ ਸਮਝਾਈਆ, ਕਰਮਾਂ ਉੱਤੇ ਮਾਰ ਲਕੀਰ, ਸ਼ਾਹ ਹਕੀਰ ਪਾਰ ਲੰਘਾਈਆ, ਇੱਕੋ ਤੇਰੀ ਨਜ਼ਰ ਆਵੇ ਤਸਵੀਰ, ਅਸੀਂ ਭਟਕਦੇ ਨਾ ਫਿਰੀਏ। ਇੱਕੋ ਤੇਰੀ ਨਜ਼ਰ ਆਵੇ ਤਸਵੀਰ, ਤਾਲਬ ਹੋ ਕੇ ਮੰਗ ਮੰਗਾਈਆ, ਤੂੰ ਦਾਤਾ ਗੁਣੀ ਗਹੀਰ, ਗਹਿਰ ਗਵਰ ਅਖਵਾਈਆ। ਜਦੋਂ ਇਹ ਗੱਲ ਭਗਤਾਂ ਨੇ ਕੀਤੀ, ਅਕਾਲ ਪੁਰਖ ਕੀ ਕਹਿੰਦੇ ਨੇ? ਗੁਰਮੁਖਾਂ ਓਹਲਾ ਆਪ ਮੁਕਾ ਲਿਆ। ਮੈਂ ਆ ਗਿਆ, ਮੈਂ ਸਾਹਮਣੇ ਹੋ ਗਿਆ, ਜਿਹੜਾ ਓਹਲੇ ਸੀ ਉਹ ਮੈਂ ਤੁਹਾਡੇ ਸਾਹਮਣੇ ਆ ਗਿਆ। ਗੁਰਮੁਖਾਂ ਓਹਲਾ ਆਪ ਮੁਕਾ ਲਿਆ, ਨੈਣੀਂ ਦੇਵੇ ਦਰਸ ਮਹਾਨ। ਤੁਸੀਂ ਉਹ ਸਿੱਖ ਹੋ, ਆਪਣੇ ਆਪ ਨੂੰ ਪਾਰ ਬ੍ਰਹਮ ਦੇ ਬੱਚੇ ਸਮਝ ਲਿਓ, ਤਾਂ ਹੀ ਤੁਹਾਨੂੰ ਉਹਨੇ ਚੁਣ ਲਿਆ। ਗੁਰਮੁਖਾਂ ਓਹਲਾ ਆਪ ਮੁਕਾ ਲਿਆ, ਨੈਣੀਂ ਦੇਵੇ ਦਰਸ ਮਹਾਨ, ਸੀਸ ਤਾਜ ਆਪ ਲਦਾ ਲਿਆ। ਭੁਲੇਖਾ ਨਾ ਮੇਰੇ ਕਿਸੇ ਸਿੱਖ ਨੂੰ ਰਹਿ ਜਾਵੇ, ਮੈਂ ਦਰਸ਼ਨ ਦੇਣ ਵਾਲਾ ਹੈ ਕੌਣ? ਸੀਸ ਤਾਜ ਆਪ ਲਗਾ ਲਿਆ, ਸ਼ਾਹ ਪਾਤਸ਼ਾਹ ਰਾਜ ਰਾਜਾਨ। ਤਾਂ ਹੀ ਆਖਿਆ ਨਾ ਜੈਕਾਰੇ ਦੇ ਵਿੱਚ ਮਹਾਰਾਜ, ਰਾਜਿਆਂ ਦਾ ਰਾਜਾ, ਸ਼ਾਹ ਪਾਤਸ਼ਾਹ ਰਾਜ ਰਾਜਾਨ, ਨੌ ਖੰਡ ਏਕਾ ਡੰਕ ਵਜਾ ਲਿਆ। ਇਹ ਨਹੀਂ ਕਿ ਜੇਠੂਵਾਲ ਦੀ ਇਕੱਲੀ ਧਰਤੀ ਤੇ, ਨੌ ਖੰਡ ਏਕਾ ਡੰਕ ਵਜਾ ਲਿਆ, ਡੰਕਾ ਵਜੇ ਮਹਾਨ, ਸੱਤਾਂ ਦੀਪਾਂ ਫੇਰਾ ਪਾ ਲਿਆ। ਇਹ ਹਰਬਾਣੀਆਂ ਗਵਾਹੀ ਭਰਦੀਆਂ ਰਹਿਣਗੀਆਂ ਕਿ ਅਕਾਲ ਪੁਰਖ ਇੱਥੇ ਆਏ, ਆਪਣੇ ਗੁਰਮੁਖਾਂ ਨੂੰ ਮਹਾਨ ਦਰਸ਼ਨ ਵੀ ਦਿੱਤਾ ਇਹਨਾਂ ਨੈਣਾਂ ਦੇ ਨਾਲ, ਔਰ ਸੱਤਾਂ ਦੀਪਾਂ ਦੇ ਉੱਤੇ ਫੇਰਾ ਵੀ ਪਾ ਲਿਆ। ਹਰਬਾਣੀਆਂ ਕਹਿਣਗੀਆਂ, ਕੋਈ ਕਹੇ ਜਾਂ ਨਾ ਕਹੇ। ਨੌ ਖੰਡ ਏਕਾ ਡੰਕ ਵਜਾ ਲਿਆ, ਡੰਕਾ ਵਜੇ ਮਹਾਨ, ਸੱਤਾਂ ਦੀਪਾਂ ਫੇਰਾ ਪਾ ਲਿਆ, ਸ਼ਾਹ ਅਸਵਾਰਾ ਨੌਜਵਾਨ। ਹੁਣ ਉਹ ਹੈ ਕਿੱਦਾਂ ਦਾ? ਅਗਲੀਆਂ ਲਾਈਨਾਂ ਦੇ ਵਿੱਚ ਪਾਤਸ਼ਾਹ ਫਰਮਾਨ ਕਰਦੇ ਨੇ, ਜਰਾ ਧਿਆਨ ਦੇ ਦੇਣਾ। Nehklank ਵੱਡ ਰਾਜਾ ਰਾਜਾਨ ਰਾਜ।
ਇੰਨੀ ਗੱਲ ਕਰਨ ਵਾਲਾ ਹੈ ਕੌਣ? ਨਿਹਕਲੰਕ। ਨਿਹਕਲੰਕ ਵੱਡ ਰਾਜਨ ਰਾਜ, ਪਾਰ ਬ੍ਰਹਮ ਅਖਵਾਏਂਦਾ, ਜਿਸ ਦੇ ਸੀਸ ਸੋਹੇ ਇੱਕੋ ਤਾਜ। ਮੈਂ ਨਿਹਕਲੰਕ ਅਖਵਾਉਣਾ, ਮੇਰੇ ਸੀਸ ਦੇ ਉੱਤੇ ਕੀ ਸੋਹੰਦਾ? ਤਾਜ। ਨਿਹਕਲੰਕ ਵੱਡ ਰਾਜਨ ਰਾਜ, ਪਾਰ ਬ੍ਰਹਮ ਅਖਵਾਏਂਦਾ, ਜਿਸ ਦੇ ਸੀਸ ਸੋਹੇ ਇੱਕੋ ਤਾਜ। ਤਖਤ ਨਿਵਾਸੀ ਸਾਰੇ ਮੇਟ ਮਿਟਾਏਂਦਾ। ਮੈਂ ਨਿਹਕਲੰਕ ਹੋ ਕੇ ਜਦੋਂ ਆਪਣੇ ਸੀਸ ਦੇ ਉੱਤੇ ਤਾਜ ਰੱਖ ਲਿਆ, ਮੈਂ ਕਿਸੇ ਵੀ ਰਿਆਸਤ ਦਾ, ਕਿਸੇ ਵੀ ਕੰਟਰੀ ਦਾ ਤਖਤ ਨਹੀਂ ਸੋਹੰਦਾ ਰਹਿਣ ਦੇਣਾ। ਮੈਂ ਆ ਗਿਆ ਤਖਤਾਂ ਦਾ ਮਾਲਕ। ਤਖਤ ਨਿਵਾਸੀ ਸਾਰੇ ਮੇਟ ਮਿਟਾਏਂਦਾ, ਕਰਨੀ ਕਰਤਾ ਕਰੇ ਆਪਣਾ ਕਾਜ। ਕਹਿੰਦੇ ਨਾ ਉਹ ਕਰਨੀ ਦਾ ਕਰਤਾ, ਇਹ ਕੰਮ ਹੈ ਪਾਤਸ਼ਾਹ ਫਰਮਾਨ ਕਰਦੇ ਹੁਣ ਮੇਰਾ, ਮੈਂ ਨਿਹਕਲੰਕ ਬਣ ਕੇ ਆ ਗਿਆ। ਮੇਰੀ ਰਈਅਤ ਹੋਏਗੀ ਸੱਤਾਂ ਦੀਪਾਂ ਨੌਆਂ ਖੰਡਾਂ ਦੇ ਵਿੱਚ। ਕਰਨੀ ਕਰਤਾ ਕਰੇ ਆਪਣਾ ਕਾਜ, ਕੁਦਰਤ ਕਾਦਰ ਖੇਲ ਵਿਖਾਏਂਦਾ। ਮੈਂ ਹੈ ਤੇ ਮਹਾਬਲੀ ਅਵਤਾਰ, ਨਿਹਕਲੰਕ ਬਣ ਕੇ ਆ ਗਿਆ। ਮੈਂ ਕੋਈ ਵੀ ਤਖਤ ਨਿਵਾਸੀ ਇਸ ਸ੍ਰਿਸ਼ਟੀ ਦੇ ਉੱਤੇ ਨਹੀਂ ਰਹਿਣ ਦਿਆਂਗਾ। ਪਰ ਅੱਗੇ ਰਹਿਮਤ ਵੇਖੋ ਪਾਤਸ਼ਾਹ ਦੀ। ਜਨ ਭਗਤਾਂ ਰੱਖੇ ਲਾਜ, ਤੁਹਾਡੀ ਮੈਂ ਲਾਜ ਰੱਖਾਂਗਾ। ਕਿਉਂ? ਤੁਸੀਂ ਮੇਰਾ ਦਰਸ਼ਨ ਮੰਗਿਆ। ਪਹਿਲੀਆਂ ਲਾਈਨਾਂ ਜੋ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ, ਤੁਸੀਂ ਮੇਰਾ ਦਰਸ਼ਨ ਮੰਗਿਆ। ਕੀ ਸੀ ਲਾਈਨਾਂ? ਪ੍ਰਭ ਬਦਲ ਦੇ ਤਕਦੀਰ, ਸਾਡੀ ਤਕਦੀਰ ਬਦਲ ਦੇ। ਜਨ ਭਗਤਾਂ ਰੱਖੇ ਲਾਜ, ਗੁਰਮੁਖਾਂ ਆਪਣੇ ਰੰਗ ਰੰਗਾਏਂਦਾ। ਮੈਂ ਤੁਹਾਨੂੰ ਆਪਣੇ ਰੰਗ ਦੇ ਵਿੱਚ ਰੰਗਣ ਆ ਗਿਆ, ਨਿਹਕਲੰਕ ਹੋ ਕੇ ਆਪਣੇ ਸੀਸ ਦੇ ਉੱਤੇ ਪੰਜਮੁਖੀ ਤਾਜ ਲਾ ਕੇ। ਸੋ ਇੰਨੀ ਹੀ ਲਾਈਨਾਂ ਦੇ ਨਾਲ ਦਾਸ ਬੇਨਤੀ ਕਰਦਾ ਵੀਰ ਲੱਖਾ ਸਿੰਘ।